ਰਾਮ ਲਾਲ ਬਾਬੂ ਆਪਣੀ ਪਤਨੀ ਦੇ ਨਾਲ ਵਿਹੜੇ ਵਿੱਚ ਬੈਠ ਕੇ ਚਾਹ ਪੀ ਰਹੇ ਸੀ ਕਿ ਅਚਾਨਕ "ਚਲੋ ਬਾਹਰ ਚਲੋ" ਇਹ ਕਹਿੰਦੇ ਹੋਏ ਕੁਝ ਆਦਮੀ ਘਰ ਦੇ ਸਮਾਨ ਨੂੰ ਚੁੱਕ ਕੇ ਬਾਹਰ ਸੁੱਟਣ ਲੱਗੇ। ਰਾਮ ਲਾਲ ਜੀ ਅਤੇ ਮਮਤਾ ਜੀ ਉਹਨਾਂ ਆਦਮੀਆਂ ਦੇ ਪੈਰ ਫੜ ਕੇ ਰੋਣ ਲੱਗੇ ਅਤੇ ਉਹਨਾਂ ਨੂੰ ਇਸ ਤਰ੍ਹਾਂ ਨਾਲ ਬੇਘਰ ਨਾ ਕਰਨੇ ਦੇ ਲਈ ਗਿੜਗਿੜਾ ਰਹੇ ਸੀ। "ਬੇਟਾ, ਸਾਡੀ ਉਮਰ ਤਾਂ ਦੇਖੋ, ਅਸੀਂ ਠੀਕ ਨਾਲ ਖੜ੍ਹੇ ਵੀ ਨਹੀਂ ਹੋ ਪਾਉਂਦੇ, ਐਸੇ ਵਿੱਚ ਅਸੀਂ ਕਿੱਥੇ ਜਾਵਾਂਗੇ? ਸਾਡੇ ਪਰ ਰਹਿਮ ਕਰੋ।" ਰਾਮ ਲਾਲ ਜੀ ਨੇ ਕਿਹਾ। "ਬੁੱਢੇ, ਤੁਸੀਂ ਲੋਕਾਂ ਨੂੰ ਪਹਿਲਾਂ ਹੀ ਕਾਫ਼ੀ ਮੋਹਲਤ ਦੇ ਚੁੱਕਾ ਹਾਂ, ਪਰ ਹੁਣ ਹੋਰ ਨਹੀਂ ਦੇ ਸਕਦਾ। ਤੇਰੇ ਬੇਟੇ ਨੇ ਪੂਰੇ ਪੱਚੀ ਲੱਖ ਵਿੱਚ ਇਸ ਘਰ ਨੂੰ ਮੈਨੂੰ ਵੇਚਿਆ ਹੈ ਅਤੇ ਫਿਰ ਤੁਹਾਨੂੰ ਇਕੱਲਾ ਛੱਡ ਕੇ ਰਫ਼ੂਚੱਕਰ ਹੋ ਗਿਆ। ਇਸ ਵਿੱਚ ਮੇਰਾ ਕਿਆ ਕਸੂਰ ਹੈ?" ਉਸ ਆਦਮੀ ਨੇ ਕਿਹਾ। "ਬੇਟਾ, ਸਾਡੇ ਬੇਟੇ ਨੇ ਸਾਨੂੰ ਧੋਖਾ ਦਿੱਤਾ ਹੈ। ਸਾਡੇ ਤੋਂ ਧੋਖੇ ਨਾਲ ਦਸਤਖ਼ਤ ਕਰਵਾ ਕੇ ਇਸ ਘਰ ਨੂੰ ਵੇਚ ਦਿੱਤਾ। ਸਾਡਾ ਤਾਂ ਕੋਈ ਹੋਰ ਟਿਕਾਣਾ ਵੀ ਨਹੀਂ ਹੈ। ਅਸੀਂ ਕਿੱਥੇ ਜਾਵਾਂਗੇ?" ਮਮਤਾ ਜੀ ਨੇ ਕਿਹਾ। "ਤੁਸੀਂ ਕਿੱਥੇ ਜਾਓਗੇ, ਇਸਦਾ ਠੇਕਾ ਮੈਂ ਨਹੀਂ ਲਿਆ ਹੈ। ਮੈਂ ਕੋਈ ਬਿਰਧ ਆਸ਼ਰਮ ਨਹੀਂ ਖੋਲ੍ਹ ਰੱਖਿਆ ਹੈ। ਪਿਛਲੇ ਮਹੀਨੇ ਹੀ ਤੁਸੀਂ ਲੋਕਾਂ ਨੂੰ ਕੱਢ ਰਿਹਾ ਸੀ, ਪਰ ਉਦੋਂ ਵੀ ਤੁਸੀਂ ਲੋਕਾਂ ਦਾ ਰੋਣਾ-ਧੋਣਾ ਦੇਖ ਕੇ ਪਿਘਲ ਗਿਆ ਅਤੇ ਇੱਕ ਮਹੀਨੇ ਦੀ ਮੋਹਲਤ ਦੇ ਦਿੱਤੀ। ਹੁਣ ਹੋਰ ਨਹੀਂ, ਇਸ ਘਰ ਨੂੰ ਮੈਨੂੰ ਕਿਰਾਏ ਪਰ ਚੜ੍ਹਾਉਣਾ ਹੈ। ਆਖ਼ਿਰ ਮੇਰਾ ਵੀ ਧੰਦਾ ਹੈ। ਘੋੜਾ ਜੇਕਰ ਘਾਹ ਨਾਲ ਦੋਸਤੀ ਕਰੇਗਾ ਤਾਂ ਖਾਵੇਗਾ ਕਿਆ?" ਉਸ ਆਦਮੀ ਨੇ ਕਿਹਾ। ਫਿਰ ਉਹ ਆਦਮੀ ਉਹਨਾਂ ਨੂੰ ਕਹਿੰਦਾ ਹੈ, "ਸੁਣੋ, ਤੁਸੀਂ ਲੋਕਾਂ ਦਾ ਰਹਿਣੇ ਦਾ ਇੰਤਜ਼ਾਮ ਮੈਂ ਕਰਵਾ ਸਕਦਾ ਹਾਂ। ਇੱਥੇ ਕੋਲ ਹੀ ਵਿੱਚ ਇੱਕ ਬਿਰਧ ਆਸ਼ਰਮ ਹੈ। ਤੁਸੀਂ ਲੋਕ ਚਾਹੋ ਤਾਂ ਮੈਂ ਤੁਸੀਂ ਲੋਕਾਂ ਦਾ ਰਹਿਣੇ ਦਾ ਇੰਤਜ਼ਾਮ ਉੱਥੇ ਕਰਵਾ ਸਕਦਾ ਹਾਂ। "ਹਾਂ ਬੇਟਾ, ਜੇਕਰ ਐਸਾ ਕਰਵਾ ਸਕਦੇ ਹੋ ਤਾਂ ਬੜੀ ਮਿਹਰਬਾਨੀ ਹੋਵੇਗੀ," ਰਾਮ ਲਾਲ ਜੀ ਨੇ ਕਿਹਾ। ਫਿਰ ਉਹ ਦੋਵੇਂ ਉਸ ਬਿਰਧ ਆਸ਼ਰਮ ਵਿੱਚ ਰਹਿਣ ਚਲੇ ਜਾਂਦੇ ਹਨ। ਉਹਨਾਂ ਨੂੰ ਬੜੀ ਹੈਰਾਨੀ ਹੋਈ ਇਹ ਦੇਖ ਕੇ ਕਿ ਉੱਥੇ ਜਿੰਨੇ ਵੀ ਬਜ਼ੁਰਗ ਹਨ, ਸਾਰੇ ਆਪਣਾ ਘਰ ਹੁੰਦੇ ਹੋਏ ਵੀ ਇੱਥੇ ਰਹਿੰਦੇ ਹਨ। ਕਿਸੇ ਦੇ ਬੱਚੇ ਨੇ ਉਹਨਾਂ ਨੂੰ ਇੱਥੇ ਖੁਦ ਛੱਡ ਦਿੱਤਾ ਜਾਂ ਫਿਰ ਕੋਈ ਬੱਚਿਆਂ ਤੋਂ ਪਰੇਸ਼ਾਨ ਹੋ ਕੇ ਇੱਥੇ ਖੁਦ ਆ ਗਏ। ਉਹਨਾਂ ਦੋਨਾਂ ਨੂੰ ਉੱਥੇ ਰਹਿੰਦੇ ਕੁਝ ਹੀ ਸਮੇਂ ਹੋਇਆ ਸੀ ਕਿ ਉਹਨਾਂ ਨੂੰ ਪਤਾ ਚੱਲਿਆ ਇਸ ਬਿਰਧ ਆਸ਼ਰਮ ਨੂੰ ਖਾਲੀ ਕਰਾਇਆ ਜਾ ਰਿਹਾ ਹੈ।
ਕਿਉਂਕਿ ਹੁਣ ਉਸ ਦਾ ਖਰਚਾ ਚੁੱਕਣੇ ਵਾਲਾ ਕੋਈ ਨਹੀਂ ਰਿਹਾ। ਸਾਰੇ ਬਜ਼ੁਰਗ ਬੈਠੇ ਉਦਾਸ ਹੋ ਕੇ ਸੋਚ ਰਹੇ ਸੀ ਕਿ ਹੁਣ ਉਹ ਕਿੱਥੇ ਜਾਣਗੇ। ਕਿਆ ਸਮਾਜ ਵਿੱਚ ਅਸੀਂ ਇੰਨੇ ਬੇਕਾਰ ਹਾਂ ਕਿ ਸਾਡਾ ਰਹਿਣੇ ਦਾ ਕੋਈ ਟਿਕਾਣਾ ਹੀ ਨਹੀਂ, ਬਸ ਦਰ-ਦਰ ਭਟਕੇ ਜਾ ਰਹੇ ਹਾਂ। ਰਾਮ ਲਾਲ ਜੀ ਤਾਂ ਸੋਚ ਰਹੇ ਸੀ ਕਿ ਚਲੋ ਹੁਣ ਅਸੀਂ ਆਪਣਾ ਬੁਢਾਪਾ ਇੱਥੇ ਹੀ ਇਸ ਬ੍ਰਿਧ ਆਸ਼ਰਮ ਵਿੱਚ ਗੁਜ਼ਾਰ ਦਵਾਂਗੇ, ਕਿਉਂਕਿ ਉਹਨਾਂ ਦੇ ਪੁੱਤ ਨੇ ਧੋਖੇ ਨਾਲ ਉਹਨਾਂ ਦਾ ਸਭ ਕੁਝ ਹਥਿਆ ਲਿਆ ਅਤੇ ਨਾ ਜਾਣੇ ਕਿੱਥੇ ਗਾਇਬ ਹੋ ਗਿਆ। ਹੁਣ ਤਾਂ ਇੱਥੇ ਤੋਂ ਵੀ ਕੱਢਿਆ ਜਾ ਰਿਹਾ ਹੈ। ਹੁਣ ਅਸੀਂ ਹੋਰ ਕਿੱਥੇ ਜਾਵਾਂਗੇ। ਬ੍ਰਿਧ ਆਸ਼ਰਮ ਦੇ ਸਾਰੇ ਬਜ਼ੁਰਗਾਂ ਨੂੰ ਅਲੱਗ-ਅਲੱਗ ਬ੍ਰਿਧ ਆਸ਼ਰਮ ਵਿੱਚ ਭੇਜਿਆ ਜਾ ਰਿਹਾ ਸੀ, ਤਾਂ ਰਾਮ ਲਾਲ ਜੀ ਅਤੇ ਮਮਤਾ ਜੀ ਨੂੰ ਵੀ ਇੱਕ ਅਲੱਗ ਕਿਸੇ ਦੂਰ ਦੇ ਸ਼ਹਿਰ ਦੇ ਬ੍ਰਿਧ ਆਸ਼ਰਮ ਵਿੱਚ ਭੇਜਿਆ ਗਿਆ। ਜਦ ਉਹਨਾਂ ਬਜ਼ੁਰਗਾਂ ਨੂੰ ਲੈ ਜਾਇਆ ਜਾ ਰਿਹਾ ਸੀ, ਮੰਨੋ ਐਸਾ ਲੱਗ ਰਿਹਾ ਸੀ ਜਿਵੇਂ ਵਿਚਾਰੇ ਕੋਈ ਅਣਚਾਹੇ ਗਾਂ ਮੱਝ ਹਨ। ਜਦ ਉਹਨਾਂ ਦੀ ਉਮਰ ਹੋ ਗਈ ਅਤੇ ਉਹਨਾਂ ਦੀ ਜ਼ਰੂਰਤ ਖਤਮ ਹੋ ਗਈ ਤਾਂ ਉਹਨਾਂ ਨੂੰ ਇੱਕ ਹੱਥ ਤੋਂ ਦੂਸਰੇ ਹੱਥ ਦਿੱਤਾ ਜਾ ਰਿਹਾ ਹੈ। ਰਾਮ ਲਾਲ ਜੀ ਇਸ ਹਾਲਤ ਵਿੱਚ ਆਪਣੇ ਹੰਝੂ ਪੂੰਝਦੇ ਹੋਏ ਕਹਿ ਰਹੇ ਸੀ, ਮਮਤਾ, ਕਿਆ ਇਹੀ ਦੇਖਣੇ ਦੇ ਲਈ ਮੈਂ ਇੱਕ-ਇੱਕ ਪੈਸਾ ਜੋੜ ਕੇ ਆਪਣਾ ਘਰ ਬਣਾਇਆ ਸੀ। ਮੈਂ ਸੋਚਿਆ ਸੀ ਕਿ ਇੱਕ ਛੋਟਾ ਜਿਹਾ ਘਰ ਬਣਾਊਂਗਾ, ਜਿਸ ਵਿੱਚ ਮੇਰੇ ਬੱਚੇ ਅਤੇ ਮੈਂ ਚੈਨ ਨਾਲ ਰਹਿ ਸਕਾਂਗੇ। ਪਰ ਉਦੋਂ ਕਿੱਥੇ ਪਤਾ ਸੀ ਕਿ ਘਰ ਬਣਾਉਣੇ ਦੇ ਬਾਵਜੂਦ ਇਵੇਂ ਦਰ-ਦਰ ਭਟਕਣਾ ਪਵੇਗਾ। ਤੁਸੀਂ ਚਿੰਤਾ ਨਾ ਕਰੋ ਜੀ, ਸਭ ਠੀਕ ਹੋ ਜਾਵੇਗਾ, ਮਮਤਾ ਜੀ ਵੀ ਆਪਣੇ ਹੰਝੂ ਪੂੰਝਦੇ ਹੋਏ ਕਹਿੰਦੀ ਹਨ। ਫਿਰ ਉਹਨਾਂ ਨੂੰ ਕਿਸੇ ਅਲੱਗ ਸ਼ਹਿਰ ਦੇ ਬ੍ਰਿਧ ਆਸ਼ਰਮ ਵਿੱਚ ਭੇਜ ਦਿੱਤਾ ਜਾਂਦਾ ਹੈ। ਇੰਨੇ ਦਿਨਾਂ ਤੱਕ ਪਿਛਲੇ ਬ੍ਰਿਧ ਆਸ਼ਰਮ ਵਿੱਚ ਰਹਿੰਦੇ ਹੋਏ ਉੱਥੇ ਦੇ ਲੋਕਾਂ ਨਾਲ ਕਾਫੀ ਲਗਾਵ ਜਿਹਾ ਹੋ ਗਿਆ ਸੀ। ਫਿਰ ਨਵੀਂ ਜਗ੍ਹਾ, ਨਵੇਂ ਲੋਕ, ਦੋਨਾਂ ਨੂੰ ਕਾਫੀ ਇਕੱਲਾਪਨ ਮਹਿਸੂਸ ਹੋਣ ਲੱਗਾ। ਇੱਕ ਦਿਨ ਉਸ ਬ੍ਰਿਧ ਆਸ਼ਰਮ ਵਿੱਚ ਜੋ ਨਵੇਂ ਆਏ ਸੀ, ਉਹਨਾਂ ਸਭ ਨੂੰ ਦੱਸਿਆ ਜਾ ਰਿਹਾ ਸੀ ਕਿ ਇੱਥੇ ਵਿੱਚ-ਵਿੱਚ ਸਭ ਨੂੰ ਕੰਮ ਕਰਨ ਲੈ ਜਾਇਆ ਜਾਂਦਾ ਹੈ। ਕੁਝ ਵੱਡੇ ਲੋਕਾਂ ਦੇ ਘਰ ਵਿੱਚ ਜਦ ਕੋਈ ਪ੍ਰੋਗਰਾਮ ਹੁੰਦਾ ਹੈ, ਘਰ ਦੇ ਕੰਮਾਂ ਵਿੱਚ ਮਦਦ ਦੇ ਲਈ ਤੁਸੀਂ ਲੋਕਾਂ ਨੂੰ ਲੈ ਜਾਇਆ ਜਾਂਦਾ ਹੈ। ਇਸ ਨਾਲ ਉਹ ਇਸ ਆਸ਼ਰਮ ਦੇ ਆਰਥਿਕ ਖਰਚੇ ਦੀ ਮਦਦ ਕਰਦੇ ਹਨ, ਜਿਸ ਨਾਲ ਇਹ ਆਸ਼ਰਮ ਚੰਗੇ ਨਾਲ ਚੱਲ ਪਾਵੇ। ਰਾਮ ਲਾਲ ਜੀ ਅਤੇ ਮਮਤਾ ਜੀ ਤਾਂ ਇਹ ਗੱਲ ਸੁਣ ਕੇ ਹੈਰਾਨ ਸੀ, ਕਿਆ ਐਸਾ ਵੀ ਹੁੰਦਾ ਹੈ, ਅਸੀਂ ਬੁੱਢਿਆਂ ਨੂੰ ਵੀ ਕੰਮ ਵਿੱਚ ਲਗਾਇਆ ਜਾ ਸਕਦਾ ਹੈ ਅਤੇ ਇਹ ਵੱਡੇ ਲੋਕ ਸਾਨੂੰ ਕਿਉਂ ਲੈ ਜਾਂਦੇ ਹਨ ਕੰਮ ਦੇ ਲਈ, ਜਦਕਿ ਉਹ ਚਾਹੇ ਤਾਂ ਚੰਗੇ ਜਵਾਨ ਤੰਦਰੁਸਤ ਇਨਸਾਨ ਨੂੰ ਕੰਮ ਪਰ ਲਗਾ ਸਕਦੇ ਹਨ, ਕਿਉਂਕਿ ਜਦੋਂ ਉਹ ਪੈਸੇ ਦੇਣਗੇ ਹੀ ਤਾਂ ਕਿਸੇ ਚੰਗੇ ਨੂੰ ਹੀ ਦੇਣਗੇ ਨਾ। ਰਾਮ ਲਾਲ ਜੀ ਨੇ ਕਿਹਾ। ਪਤਾ ਨਹੀਂ ਜੀ, ਮੈਨੂੰ ਤਾਂ ਤੁਹਾਡੀ ਫਿਕਰ ਹੋ ਰਹੀ ਹੈ, ਮੈਂ ਤਾਂ ਫਿਰ ਵੀ ਕਰ ਹੀ ਲੂੰਗੀ। ਮਮਤਾ ਜੀ ਚਿੰਤਾ ਜਤਾਉਂਦੇ ਹੋਏ ਕਹਿੰਦੀ ਹਨ। ਚਲੋ ਹੁਣ ਦੇਖਿਆ ਹੀ ਜਾਵੇ ਕਿਆ ਕੰਮ ਦਿੰਦੇ ਹਨ, ਰਾਮ ਲਾਲ ਜੀ ਨੇ ਕਿਹਾ। ਉਸਦੇ ਬਾਅਦ ਉਹ ਉੱਥੇ ਦੇ ਬਜ਼ੁਰਗ ਤੋਂ ਪੁੱਛਦੇ ਹਨ, ਕਿਉਂ ਭਾਈ, ਦੇਖ ਕੇ ਤਾਂ ਤੁਸੀਂ ਮੇਰੇ ਹਮ ਉਮਰ ਹੀ ਲੱਗਦੇ ਹੋ ਅਤੇ ਤੁਸੀਂ ਇੱਥੇ ਪੁਰਾਣੇ ਵੀ ਹੋ, ਤੁਸੀਂ ਤਾਂ ਦੱਸ ਹੀ ਸਕਦੇ ਹੋ ਸਾਨੂੰ ਕਿਹੜਾ ਕੰਮ ਦਿੱਤਾ ਜਾਂਦਾ ਹੈ। ਉਹ ਆਦਮੀ ਇੱਕ ਹਲਕੀ ਜਿਹੀ ਮੁਸਕਾਨ ਦੇ ਨਾਲ ਕਹਿੰਦਾ ਹੈ, ਨਵੇਂ ਆਏ ਹੋ, ਸਬਰ ਕਰੋ, ਸਭ ਪਤਾ ਚੱਲ ਜਾਵੇਗਾ। ਬਸ ਇੱਕ ਹੀ ਗੱਲ ਕਹਿਣਾ ਚਾਹੂੰਗਾ, ਇਸ ਦੁਨੀਆ ਵਿੱਚ ਕੁਝ ਵੀ ਮੁਫ਼ਤ ਵਿੱਚ ਨਹੀਂ ਮਿਲਦਾ ਹੈ। ਜਦੋਂ ਸਾਡੇ ਬੱਚਿਆਂ ਨੇ ਸਾਨੂੰ ਨਹੀਂ ਬਖਸ਼ਿਆ ਤਾਂ ਗੈਰਾਂ ਨਾਲ ਕਿਆ ਉਮੀਦ ਕਰਨਾ। ਘੱਟ ਤੋਂ ਘੱਟ ਇੱਥੇ ਸਾਨੂੰ ਰਹਿਣੇ ਦੇ ਲਈ ਛੱਤ ਤਾਂ ਦੇ ਰਹੇ ਹਨ। ਇਹੀ ਕਹਿ ਕੇ ਉਹ ਬਜ਼ੁਰਗ ਚਲਾ ਗਿਆ। ਰਾਮ ਲਾਲ ਜੀ ਉਸ ਆਦਮੀ ਦੀ ਅਤੇ ਉਹਨਾਂ ਦੀ ਗੱਲਾਂ ਦਾ ਮਤਲਬ ਸਮਝਣੇ ਦੀ ਕੋਸ਼ਿਸ਼ ਕਰਨ ਲੱਗੇ। ਉਸ ਦਿਨ ਉੱਥੇ ਦੇ ਕੁਝ ਬਜ਼ੁਰਗਾਂ ਦਾ ਚੁਣਾਵ ਹੋਇਆ, ਇੱਕ ਵੱਡੇ ਘਰ ਦੇ ਆਦਮੀ ਦੇ ਇੱਥੇ ਪਾਰਟੀ ਵਿੱਚ ਕੰਮ ਕਰਨੇ ਦੇ ਲਈ। ਬਸ ਕਿਆ ਸੀ, ਰਾਮ ਲਾਲ ਅਤੇ ਮਮਤਾ ਜੀ ਦਾ ਵੀ ਕੰਮ ਦੇ ਲਈ ਚੁਣਾਵ ਹੋਇਆ। ਜਿਨ੍ਹਾਂ ਬਜ਼ੁਰਗਾਂ ਦਾ ਚੁਣਾਵ ਹੋਇਆ, ਉਹਨਾਂ ਸਾਰਿਆਂ ਨੂੰ ਸ਼ਾਮ ਨੂੰ ਲੈ ਜਾਇਆ ਜਾ ਰਿਹਾ ਸੀ। ਸਾਰੇ ਇੱਕ ਵੱਡੇ ਬੰਗਲੇ ਦੇ ਅੰਦਰ ਗਏ। ਫਿਰ ਬ੍ਰਿਧ ਆਸ਼ਰਮ ਦੇ ਚੇਅਰਮੈਨ ਨੇ ਸਭ ਨੂੰ ਕੰਮ ਦੇਣਾ ਸ਼ੁਰੂ ਕਰ ਦਿੱਤਾ। ਜਿੱਥੇ ਮਮਤਾ ਜੀ ਨੂੰ ਰਸੋਈ ਵਿੱਚ ਮਦਦ ਦੇ ਲਈ ਕਿਹਾ ਗਿਆ, ਉੱਥੇ ਹੀ ਰਾਮ ਲਾਲ ਜੀ ਨੂੰ ਘਰ ਦੇ ਸਾਰੇ ਬਾਥਰੂਮਾਂ ਦੀ ਸਫਾਈ ਕਰਨੇ ਨੂੰ ਕਿਹਾ ਗਿਆ। ਇਹ ਸਾਰੇ ਕੰਮ ਸੁਣ ਕੇ ਤਾਂ ਉਹ ਹੈਰਾਨ ਹੀ ਹੋ ਗਏ। ਫਿਰ ਰਾਮ ਲਾਲ ਜੀ ਨੇ ਕਿਹਾ, ਮੈਂ ਇਹ ਕੰਮ ਨਹੀਂ ਕਰੂੰਗਾ। ਅੱਛਾ, ਕੋਈ ਗੱਲ ਨਹੀਂ, ਫਿਰ ਤੁਸੀਂ ਲੋਕ ਆਪਣਾ ਟਿਕਾਣਾ ਕਿਤੇ ਹੋਰ ਦੇਖ ਲਵੋ, ਕਿਉਂਕਿ ਮੁਫ਼ਤ ਵਿੱਚ ਕਦ ਤੱਕ ਕੋਈ ਤੁਹਾਨੂੰ ਰੋਟੀ ਦੇਵੇਗਾ। ਤੁਹਾਡੇ ਬੱਚਿਆਂ ਨੇ ਜਦ ਤੁਸੀਂ ਲੋਕਾਂ ਨੂੰ ਮੁਫ਼ਤ ਵਿੱਚ ਰੱਖਣੇ ਤੋਂ ਮਨ੍ਹਾ ਕਰ ਦਿੱਤਾ, ਫਿਰ ਅਸੀਂ ਤਾਂ ਗੈਰ ਹਾਂ। ਉਸ ਬ੍ਰਿਧ ਆਸ਼ਰਮ ਦੇ ਚੇਅਰਮੈਨ ਨੇ ਕਿਹਾ। ਨਹੀਂ ਨਹੀਂ, ਉਹ ਦਰਅਸਲ ਇਹਨਾਂ ਦੀ ਤਬੀਅਤ ਠੀਕ ਨਹੀਂ ਹੈ, ਇਸ ਲਈ ਇਹ ਕੰਮ ਨੂੰ ਮਨ੍ਹਾ ਕਰ ਰਹੇ ਹਨ।
ਤੁਸੀਂ ਇਹਨਾਂ ਨੂੰ ਕੋਈ ਆਸਾਨ ਜਿਹਾ ਕੰਮ ਦੇ ਦਵੋ, ਮਮਤਾ ਜੀ ਨੇ ਕਿਹਾ। ਠੀਕ ਹੈ, ਫਿਰ ਤੁਸੀਂ ਘਰ ਦੇ ਲੋਕਾਂ ਨੂੰ ਚਾਹ ਪਾਣੀ ਦੇ ਦੇਣਾ, ਉਸ ਚੇਅਰਮੈਨ ਨੇ ਕਿਹਾ ਅਤੇ ਉੱਥੇ ਤੋਂ ਚਲਾ ਗਿਆ। ਮਮਤਾ, ਇਹ ਤੂੰ ਕਿਆ ਕਹਿ ਰਹੀ ਹੈ, ਅਸੀਂ ਇਹ ਸਭ ਕਰਾਂਗੇ, ਰਾਮ ਲਾਲ ਜੀ ਨੇ ਕਿਹਾ। ਤਾਂ ਫਿਰ ਕਿਆ ਅਸੀਂ ਸੜਕ ਪਰ ਰਹਾਂਗੇ? ਸਾਡੇ ਕੋਲ ਹੋਰ ਕੋਈ ਰਸਤਾ ਬਚਿਆ ਹੈ ਕਿਆ? ਉਹ ਤਾਂ ਇਹਨਾਂ ਦਾ ਭਲਾ ਹੋ, ਘੱਟ ਤੋਂ ਘੱਟ ਸਾਨੂੰ ਰੱਖ ਤਾਂ ਰਹੇ ਹਨ, ਮਮਤਾ ਜੀ ਨੇ ਕਿਹਾ। ਰੱਖ ਕਿਆ ਰਹੇ ਹਨ ਮਮਤਾ, ਮੈਨੂੰ ਹੁਣੇ-ਹੁਣੇ ਪਤਾ ਚੱਲਿਆ ਇਹਨਾਂ ਨੂੰ ਚੰਗੇ ਖਾਸੇ ਪੈਸੇ ਮਿਲਦੇ ਹਨ ਸਾਨੂੰ ਕੰਮ ਪਰ ਲਗਵਾਣੇ ਦੇ ਲਈ। ਅਤੇ ਸਾਡੇ ਲਈ ਤਾਂ ਕੁਝ ਜ਼ਿਆਦਾ ਖਰਚਾ ਕਰਨਾ ਹੁੰਦਾ ਨਹੀਂ ਹੈ, ਬੱਸ ਸੁੱਕੀ ਦਾਲ ਰੋਟੀ ਹੀ ਖਿਲਾਣੀ ਹੁੰਦੀ ਹੈ। ਉਹ ਗੱਲ ਅਲੱਗ ਹੈ, ਘੱਟ ਤੋਂ ਘੱਟ ਇਹ ਸਾਨੂੰ ਛੱਤ ਤਾਂ ਦੇ ਰਹੇ ਹਨ ਰਹਿਣੇ ਦੇ ਲਈ, ਰਾਮ ਲਾਲ ਜੀ ਨੇ ਕਿਹਾ। ਫਿਰ ਦੋਵੇਂ ਆਪਣੇ-ਆਪਣੇ ਕੰਮਾਂ ਵਿੱਚ ਲੱਗ ਜਾਂਦੇ ਹਨ। ਰਾਮ ਲਾਲ ਜੀ ਜਦ ਸਭ ਨੂੰ ਚਾਹ ਦੇ ਰਹੇ ਸੀ, ਇੱਕ ਆਦਮੀ ਨੂੰ ਉਹਨਾਂ ਨੇ ਪਿੱਛੇ ਤੋਂ ਕਿਹਾ, "ਸਾਹਬ, ਚਾਹ।" ਉਹ ਆਦਮੀ ਜਦ ਚਾਹ ਲੈਣ ਪਿੱਛੇ ਮੁੜਿਆ, ਦੋਵੇਂ ਹੀ ਹੈਰਾਨ ਹੋ ਗਏ, ਕਿਉਂਕਿ ਉਹ ਆਦਮੀ ਰਾਮ ਲਾਲ ਜੀ ਦਾ ਪੁੱਤ ਸੋਨੂ ਸੀ, ਜਿਸ ਦੀ ਵਜ੍ਹਾ ਨਾਲ ਅੱਜ ਉਹਨਾਂ ਦੀ ਐਸੀ ਹਾਲਤ ਸੀ। ਚਾਹ ਦੇ ਕੇ ਰਾਮ ਲਾਲ ਜੀ ਜਾਣ ਲੱਗੇ ਤਾਂ ਸੋਨੂ ਨੇ ਉਹਨਾਂ ਨੂੰ ਬੁਲਾ ਕੇ ਕਿਹਾ, "ਜ਼ਰਾ ਸੁਣੋ।" ਰਾਮ ਲਾਲ ਜੀ ਨੇ ਕਿਹਾ, "ਹਾਂ, ਕਹੋ।" "ਇਹ ਚਾਹ ਤੂੰ ਬਣਾਈ ਹੈ? ਛੀ, ਇਹ ਕੋਈ ਚਾਹ ਹੈ, ਇਸਨੂੰ ਤੂੰ ਹੀ ਪੀ।" ਇਹ ਕਹਿ ਕੇ ਸੋਨੂ ਨੇ ਉਸ ਗਰਮ ਚਾਹ ਨੂੰ ਰਾਮ ਲਾਲ ਜੀ ਦੇ ਮੂੰਹ ਪਰ ਸੁੱਟ ਦਿੱਤਾ। ਰਾਮ ਲਾਲ ਜੀ ਗਰਮ ਚਾਹ ਹੋਣੇ ਦੀ ਵਜ੍ਹਾ ਨਾਲ ਤਿਲਮਿਲਾ ਜਾਂਦੇ ਹਨ ਅਤੇ ਰੋਂਦੇ-ਰੋਂਦੇ ਕਹਿੰਦੇ ਹਨ, "ਮੈਂ ਇਹ ਚਾਹ ਨਹੀਂ ਬਣਾਈ, ਮੈਂ ਤਾਂ ਬੱਸ ਦੇ ਰਿਹਾ ਸੀ।" "ਠੀਕ ਹੈ, ਠੀਕ ਹੈ, ਜਾ ਇੱਥੇ ਤੋਂ," ਸੋਨੂ ਨੇ ਕਿਹਾ। ਰਾਮ ਲਾਲ ਜੀ ਜਾ ਕੇ ਇੱਕ ਕੋਨੇ ਵਿੱਚ ਬੈਠ ਕੇ ਹੰਝੂਆਂ ਨੂੰ ਲੁਕਾਣੇ ਦੀ ਕੋਸ਼ਿਸ਼ ਕਰਨ ਲੱਗਦੇ ਹਨ। ਜਦੀ ਉੱਥੇ ਮਮਤਾ ਜੀ ਆ ਜਾਂਦੀ ਹਨ ਅਤੇ ਉਹ ਰਾਮ ਲਾਲ ਜੀ ਤੋਂ ਉਹਨਾਂ ਦੀ ਪਰੇਸ਼ਾਨੀ ਦਾ ਕਾਰਨ ਪੁੱਛਦੀ ਹਨ। ਰਾਮ ਲਾਲ ਜੀ ਉਹਨਾਂ ਨੂੰ ਸਭ ਕੁਝ ਦੱਸ ਦਿੰਦੇ ਹਨ। ਇਸ ਪਰ ਮਮਤਾ ਜੀ ਨੂੰ ਕਾਫੀ ਗੁੱਸਾ ਆ ਜਾਂਦਾ ਹੈ। ਉਹ ਤੁਰੰਤ ਉੱਠ ਕੇ ਉੱਥੇ ਤੋਂ ਸੋਨੂ ਦੇ ਕੋਲ ਜਾਣ ਲੱਗਦੀ ਹਨ। ਤਾਂ ਰਾਮ ਲਾਲ ਜੀ ਉਹਨਾਂ ਨੂੰ ਰੋਕ ਕੇ ਪੁੱਛਦੇ ਹਨ, "ਤੂੰ ਕਿੱਥੇ ਜਾ ਰਹੀ ਹੈ?" "ਉਸ ਨਲਾਇਕ ਨੂੰ ਥੱਪੜ ਮਾਰਨ। ਇੰਨਾ ਸਭ ਕਰਕੇ ਵੀ ਉਸ ਨੂੰ ਚੈਨ ਨਹੀਂ ਮਿਲਿਆ, ਆਪਣੇ ਪਿਤਾ ਪਰ ਚਾਹ ਸੁੱਟਦਾ ਹੈ।" ਉਸਦੀ ਅੱਜ ਦੀ ਹਰਕਤ ਦੇ ਬਾਅਦ ਤੈਨੂੰ ਵੀ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਉਹ ਕਿੰਨਾ ਨੀਚੇ ਗਿਰ ਚੁੱਕਿਆ ਹੈ। ਤੈਨੂੰ ਕਿਆ ਲੱਗਦਾ ਹੈ, ਕਿਆ ਉਸ ਪਰ ਤੇਰੇ ਥੱਪੜ ਮਾਰਨੇ ਦਾ ਕੁਝ ਫ਼ਰਕ ਪਵੇਗਾ? ਨਹੀਂ, ਉਲਟਾ ਉਹ ਹੋਰ ਸਾਡੇ ਲਈ ਮੁਸੀਬਤ ਖੜ੍ਹੀ ਕਰ ਦੇਵੇਗਾ। ਰਾਮ ਲਾਲ ਜੀ ਨੇ ਕਿਹਾ। ਤਾਂ ਕਿਆ ਉਸਨੂੰ ਇਵੇਂ ਹੀ ਛੱਡ ਦਵਾਂਗੇ? ਕਦ ਤੋਂ ਉਸ ਨੂੰ ਲੱਭ ਰਹੇ ਸੀ ਤਾਂ ਕਿ ਉਸਨੇ ਐਸਾ ਕਿਉਂ ਕੀਤਾ, ਇਹ ਜਾਣ ਸਕੀਏ। ਅਤੇ ਹੁਣ ਜਦੋਂ ਉਹ ਸਾਡੇ ਸਾਹਮਣੇ ਹੈ, ਉਸ ਨੂੰ ਇਵੇਂ ਹੀ ਜਾਣ ਦਈਏ। ਮਮਤਾ ਜੀ ਨੇ ਕਿਹਾ। ਨਹੀਂ, ਮੈਂ ਐਸਾ ਨਹੀਂ ਕਹਿ ਰਿਹਾ। ਮੈਂ ਤਾਂ ਕਹਿ ਰਿਹਾ ਹਾਂ, ਇਸ ਨੂੰ ਇਸਦੀ ਭਾਸ਼ਾ ਵਿੱਚ ਹੀ ਜਵਾਬ ਦੇਣੇ ਦੀ ਜ਼ਰੂਰਤ ਹੈ। ਰਾਮ ਲਾਲ ਜੀ ਨੇ ਕਿਹਾ। ਮਤਲਬ ਕਿਆ ਕਰਨੇ ਵਾਲੇ ਹੋ ਤੁਸੀਂ? ਮਮਤਾ ਜੀ ਨੇ ਇਹ ਪੁੱਛਿਆ। ਮਮਤਾ, ਅੱਜ-ਕੱਲ੍ਹ ਦੇ ਬੱਚਿਆਂ ਨੂੰ ਲੱਗਦਾ ਹੈ ਉਹ ਕੁਝ ਵੀ ਕਰਨਗੇ ਅਤੇ ਮਾਤਾ-ਪਿਤਾ ਉਸ ਨੂੰ ਸਹਿੰਦੇ ਰਹਿਣਗੇ, ਪਰ ਉਹ ਗਲਤ ਹੈ। ਜੇਕਰ ਉਹ ਪੈਸੇ ਦੇ ਲਈ ਇੰਨਾ ਨੀਚੇ ਗਿਰ ਸਕਦਾ ਹੈ ਤਾਂ ਮੈਂ ਵੀ ਉਸਦਾ ਬਾਪ ਹਾਂ। ਸੋਨੂ ਖੜ੍ਹਾ ਸੀ। "ਏ ਬੁੱਢੇ, ਜ਼ਰਾ ਇੱਧਰ ਆਉਣਾ, ਸਿਰਫ਼ ਚਾਹ ਹੀ ਦੇਵੇਂਗਾ ਜਾਂ ਕੁਝ ਖਾਣੇ ਨੂੰ ਲੈ ਕੇ ਆ?" ਸੋਨੂ ਨੇ ਕਿਹਾ। ਰਾਮ ਲਾਲ ਜੀ ਜਾਂਦੇ ਹਨ ਅਤੇ ਉਸਦੇ ਲਈ ਮਿਠਾਈ ਲੈ ਕੇ ਆਉਂਦੇ ਹਨ। ਮਿਠਾਈ ਖਾ ਕੇ ਸੋਨੂ ਆਪਣਾ ਹੱਥ ਰਾਮ ਲਾਲ ਜੀ ਦੀ ਕਮੀਜ਼ ਵਿੱਚ ਪੂੰਝ ਦਿੰਦਾ ਹੈ ਅਤੇ ਕਹਿੰਦਾ ਹੈ, "ਜ਼ਰਾ ਮੇਰਾ ਜੁੱਤਾ ਸਾਫ਼ ਕਰ ਦੇ, ਬੜੇ ਗੰਦੇ ਹੋ ਗਏ ਹਨ।" ਰਾਮ ਲਾਲ ਜੀ ਉਸਦੀ ਤਰਫ਼ ਅੱਖਾਂ ਬੜੀ ਕਰਕੇ ਘੂਰਨ ਲੱਗਦੇ ਹਨ ਕਿ ਜਦੀ ਸੋਨੂ ਫੁਸਫੁਸਾ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਜ਼ਿਆਦਾ ਗੁੱਸਾ ਦਿਖਾਣੇ ਦੀ ਜ਼ਰੂਰਤ ਨਹੀਂ ਹੈ, ਨਹੀਂ ਤਾਂ ਪਹਿਲਾਂ ਸਿਰਫ਼ ਘਰ ਤੋਂ ਬੇਘਰ ਕੀਤਾ ਸੀ, ਹੁਣ ਇਸ ਕੰਮ ਤੋਂ ਵੀ ਨਿਕਲਵਾ ਕੇ ਭੁੱਖੇ ਮਰਨੇ ਦੀ ਨੌਬਤ ਵਿੱਚ ਲਿਆ ਦੇਵਾਂਗਾ। ਪਤਾ ਹੈ, ਅੱਜ ਮੇਰਾ ਵਿਆਹ ਹੈ। ਇਹ ਜੋ ਤੁਸੀਂ ਤਾਮ-ਝਾਮ ਦੇਖ ਰਹੇ ਹੋ ਨਾ, ਉਹ ਮੇਰੇ ਲਈ ਹੀ ਹੈ। ਇਸ ਘਰ ਦੀ ਬੇਟੀ ਨਾਲ ਵਿਆਹ ਕਰਨ ਜਾ ਰਿਹਾ ਹਾਂ। ਜੈਸਾ ਕਹਿੰਦਾ ਹਾਂ ਵੈਸਾ ਕਰੋ। ਜੋ ਤੂੰ ਪੈਦਾ ਹੋ ਗਿਆ, ਆਖਿਰ ਸਾਡੀ ਕਿਹੜੀ ਗਲਤੀ ਦੀ ਸਜ਼ਾ ਹੈ ਤੂੰ? ਰਾਮ ਲਾਲ ਜੀ ਨੇ ਕਿਹਾ। ਸੋਨੂ ਬੋਲਿਆ, ਅੱਧੀ ਯਾਦ ਹੈ ਗਲਤੀ, ਜਦ ਮੈਂ ਜੂਏ ਵਿੱਚ ਪੈਸੇ ਹਾਰ ਗਿਆ ਸੀ, ਗੁੰਡੇ ਮੇਰੇ ਪਿੱਛੇ ਪਏ ਸੀ, ਉਦੋਂ ਤੁਹਾਡੇ ਤੋਂ ਮੈਂ ਪੈਸੇ ਮੰਗੇ ਸੀ। ਤੁਸੀਂ ਕਿਆ ਕਿਹਾ ਸੀ? ਉਲਟਾ ਪੁਲਿਸ ਤੋਂ ਮੈਨੂੰ ਫੜਵਾਣੇ ਦੀ ਧਮਕੀ ਦੇਣ ਲੱਗੇ। ਇਸ ਲਈ ਉਸਦਾ ਬਦਲਾ ਲਿਆ ਮੈਂ। ਸੋਨੂ ਨੇ ਕਿਹਾ। ਬੇਟਾ, ਆਪਣੇ ਮਾਤਾ-ਪਿਤਾ ਨੂੰ ਸੜਕ ਪਰ ਮਰਦਾ ਛੱਡ ਆਪਣੀ ਨਵੀਂ ਜ਼ਿੰਦਗੀ ਵਸਾਉਣ ਚੱਲਾ ਹੈਂ। ਅਰੇ ਤੂੰ ਤਾਂ ਕਿਸੀ ਦਾ ਪਤੀ ਬਣਨੇ ਦੇ ਲਾਇਕ ਹੀ ਨਹੀਂ ਹੈ। ਤੂੰ ਪਹਿਲਾਂ ਵੀ ਜੁਆਰੀ ਸੀ, ਤੂੰ ਅੱਜ ਵੀ ਜੁਆਰੀ ਹੈਂ। ਮੈਂ ਪੂਰੇ ਯਕੀਨ ਦੇ ਨਾਲ ਕਹਿ ਸਕਦਾ ਹਾਂ, ਤੂੰ ਇਹ ਵਿਆਹ ਵੀ ਪੈਸੇ ਦੇ ਲਈ ਹੀ ਕਰ ਰਿਹਾ ਹੈਂ।
ਕਿਉਂਕਿ ਜਿੰਨਾ ਮੈਂ ਤੈਨੂੰ ਜਾਣਦਾ ਹਾਂ, ਜ਼ਿੰਮੇਦਾਰੀ ਤਾਂ ਤੇਰੇ ਵਿੱਚ ਹੈ ਹੀ ਨਹੀਂ। ਰਾਮ ਲਾਲ ਜੀ ਨੇ ਕਿਹਾ। ਸੋਨੂ ਨੇ ਕਿਹਾ, ਮੇਰੇ ਲਈ ਪੈਸਾ ਹੀ ਮੇਰੀ ਜ਼ਿੰਮੇਦਾਰੀ ਹੈ। ਹੁਣ ਮੇਰਾ ਵਿਆਹ ਜਿੱਥੇ ਹੋ ਰਿਹਾ ਹੈ ਨਾ, ਉਸਦੇ ਬਾਰੇ ਵਿੱਚ ਜਾਣ ਕੇ ਤਾਂ ਹੋਸ਼ ਹੀ ਉੱਡ ਜਾਣਗੇ ਤੁਹਾਡੇ। ਉਸ ਘਰ ਨੂੰ ਵੇਚਣੇ ਦੇ ਬਾਅਦ ਸਾਰਾ ਪੈਸਾ ਫਿਰ ਜੂਏ ਵਿੱਚ ਹਾਰ ਗਿਆ, ਪਰ ਫਿਰ ਮੇਰੀ ਲਾਟਰੀ ਸਿਮਰਨ ਦੇ ਰੂਪ ਵਿੱਚ ਲੱਗੀ। ਪਤਾ ਹੈ ਇਸ ਨੂੰ ਵੀ ਤੁਸੀਂ ਲੋਕਾਂ ਦੀ ਵਜ੍ਹਾ ਨਾਲ ਮੈਂ ਪਾਇਆ ਹੈ। ਇੱਕ ਵਾਰ ਜਾਨ ਬਚਾਈ ਸੀ ਇਸਦੀ, ਫਿਰ ਆਪਣੇ ਅਨਾਥ ਅਤੇ ਇਕੱਲੇ ਹੋਣੇ ਦਾ ਦੁੱਖੜਾ ਸੁਣਾਇਆ, ਫਿਰ ਕਿਹਾ ਸੀ ਅੱਜ ਦੇ ਦਿਨ ਦੀ ਖੁਸ਼ੀ ਤੁਸੀਂ ਦੇਖ ਹੀ ਸਕਦੇ ਹੋ। ਸੋਨੂ ਨੇ ਕਿਹਾ, ਤੈਨੂੰ ਕਿਆ ਲੱਗਦਾ ਹੈ ਦੁਨੀਆ ਵਿੱਚ ਇੱਕ ਤੂੰ ਹੀ ਚਲਾਕ ਹੈ? ਸਾਨੂੰ ਜੋ ਤੂੰ ਇੱਕ ਵਾਰ ਬੇਵਕੂਫ ਬਣਾ ਕੇ ਆਪਣੇ ਸੁਧਰਨੇ ਦਾ ਵਾਅਦਾ ਕਰਕੇ ਧੋਖੇ ਨਾਲ ਘਰ ਦੇ ਕਾਗਜ਼ਾਤ ਪਰ ਸਾਈਨ ਕਰਵਾਏ ਸੀ, ਅੱਜ ਵੀ ਤੂੰ ਧੋਖੇ ਨਾਲ ਇੱਕ ਕੁੜੀ ਨੂੰ ਆਪਣੇ ਜਾਲ ਵਿੱਚ ਫਸਾਇਆ। ਸੋਚ ਰਿਹਾ ਹੈ ਕਿ ਬਚ ਜਾਵੇਂਗਾ। ਇਸ ਤੋਂ ਪਹਿਲਾਂ ਰਾਮ ਲਾਲ ਬਾਬੂ ਆਪਣੀ ਗੱਲਾਂ ਖਤਮ ਕਰ ਪਾਉਂਦੇ, ਸੋਨੂ ਬੋਲ ਪੈਂਦਾ ਹੈ, ਤਾਂ ਕਿਆ ਤੁਸੀਂ ਸਭ ਨੂੰ ਜਾ ਕੇ ਦੱਸੋਗੇ? ਪਾਗਲ ਬੁੱਢੇ, ਅਸੀਂ ਦੋਨਾਂ ਦਾ ਫਾਸਲਾ ਦੇਖ। ਹੁਣੇ ਕਿੱਥੇ ਤੁਸੀਂ ਇੱਕ ਨੌਕਰ ਅਤੇ ਕਿੱਥੇ ਮੈਂ ਇਸ ਘਰ ਦਾ ਹੋਣੇ ਵਾਲਾ ਜਵਾਈ। ਕੌਣ ਵਿਸ਼ਵਾਸ ਕਰੇਗਾ ਤੁਹਾਡੇ ਪਰ? ਮੈਂ ਤਾਂ ਕਹਿੰਦਾ ਹਾਂ ਆਪਣੀ ਭਲਾਈ ਚਾਹੁੰਦੇ ਹੋ ਤਾਂ ਚਲੇ ਜਾਓ ਇੱਥੇ ਤੋਂ, ਨਹੀਂ ਤਾਂ ਪਹਿਲਾਂ ਤੋਂ ਵੀ ਬਦਤਰ ਹਾਲ ਕਰ ਦੇਵਾਂਗਾ। ਬੇਟਾ, ਤੈਨੂੰ ਹਰ ਗੱਲ ਦੀ ਜਲਦੀ ਬਹੁਤ ਰਹਿੰਦੀ ਹੈ। ਮੇਰੀ ਪੂਰੀ ਗੱਲ ਤਾਂ ਸੁਣ ਲਿਆ ਕਰ। ਮੈਂ ਕਹਿ ਰਿਹਾ ਸੀ, ਤੂੰ ਜੋ ਬੜਾ ਸੀਨਾ ਚੌੜਾ ਕਰ ਆਪਣੀ ਤਾਰੀਫ਼ ਕਰ ਰਿਹਾ ਸੀ ਮੇਰੇ ਸਾਹਮਣੇ, ਇਹ ਕਿਸੀ ਨੇ ਸੁਣ ਲਿਆ। ਜ਼ਰਾ ਪਿੱਛੇ ਮੁੜ ਕੇ ਦੇਖ ਲੈ। ਸੋਨੂ ਜਦ ਪਿੱਛੇ ਮੁੜਦਾ ਹੈ ਤਾਂ ਉਸਦੀ ਦੁਲਹਨ ਸਿਮਰਨ ਨੂੰ ਉੱਥੇ ਖੜ੍ਹੀ ਦੇਖ ਕੇ ਉਸਦੀ ਸਿੱਟੀ-ਪਿੱਟੀ ਹੀ ਗੁੰਮ ਹੋ ਜਾਂਦੀ ਹੈ। ਪੁੱਤ, ਪਹਿਲਾਂ ਮੈਂ ਬਹੁਤ ਰੋਂਦਾ ਸੀ ਕਿਉਂਕਿ ਤੈਨੂੰ ਮਿਲਣੇ ਦੀ ਉਮੀਦ ਨਹੀਂ ਸੀ, ਪਰ ਜਦ ਤੇਰੇ ਨਾਲ ਮਿਲ ਕੇ ਉਹ ਗਰਮ ਚਾਹ ਦਾ ਸਵਾਦ ਚੱਖਿਆ, ਕਸਮ ਖਾ ਲਈ ਕਿ ਤੈਨੂੰ ਵੀ ਇੱਕ ਸਵਾਦ ਚਖਾਊਂਗਾ ਸਬਕ ਦਾ, ਜਿਸ ਨੂੰ ਤੂੰ ਜ਼ਿੰਦਗੀ ਭਰ ਯਾਦ ਰੱਖੇਂਗਾ। ਫਿਰ ਮੈਨੂੰ ਪਤਾ ਚੱਲਿਆ ਕਿ ਅੱਜ ਤੇਰੀ ਹੀ ਸਗਾਈ ਹੈ ਅਤੇ ਮੈਂ ਇਸ ਕੁੜੀ ਨੂੰ ਤੇਰੀ ਸੱਚਾਈ ਦੱਸਣ ਚਲਾ ਗਿਆ, ਪਰ ਗੱਲ ਉੱਥੇ ਹੀ ਆ ਕੇ ਅਟਕ ਗਈ। ਸਕਪਕਾਉਂਦੇ ਹੋਏ ਕਿਹਾ, ਨਹੀਂ ਸਿਮਰਨ, ਇਹ ਸਭ ਇਸ ਬੁੱਢੇ ਦੀ ਚਾਲ ਹੈ, ਤੂੰ ਇਸਦੀ ਗੱਲਾਂ ਵਿੱਚ ਨਾ ਆ। ਕਿ ਜਦੀ ਸੋਨੂ ਦੇ ਗੱਲ੍ਹ ਪਰ ਇੱਕ ਜ਼ੋਰ ਦਾ ਥੱਪੜ ਪੈਂਦਾ ਹੈ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਨਾਲ ਇੰਨਾ ਵੱਡਾ ਧੋਖਾ ਕਰਨੇ ਦੀ? ਵਿਆਹ ਵਿੱਚ ਆਏ ਸਾਰੇ ਲੋਕ ਲਾੜੇ ਨੂੰ ਹੈਰਾਨੀ ਭਰੀ ਨਜ਼ਰਾਂ ਨਾਲ ਦੇਖ ਰਹੇ ਸੀ। ਸੋਨੂੰ ਕੁਝ ਕਹਿੰਦਾ ਕਿ ਇੱਕ ਹੋਰ ਥੱਪੜ ਉਸਦੇ ਗੱਲ੍ਹ ਪਰ ਪਿਆ। "ਖ਼ਬਰਦਾਰ ਜੇਕਰ ਆਪਣੀ ਗੰਦੀ ਜ਼ੁਬਾਨ ਤੋਂ ਮੇਰਾ ਨਾਮ ਵੀ ਲਿਆ ਤਾਂ। ਅਰੇ ਜੋ ਆਪਣੇ ਮਾਤਾ-ਪਿਤਾ ਨੂੰ ਧੋਖਾ ਦੇ ਸਕਦਾ ਹੈ, ਉਸਦਾ ਕਿਆ ਭਰੋਸਾ ਕਿ ਕੱਲ੍ਹ ਨੂੰ ਮੈਨੂੰ ਧੋਖਾ ਨਹੀਂ ਦੇਵੇਗਾ।" ਦੁਲਹਨ ਦਾ ਐਸਾ ਰੁੱਧ ਰੂਪ ਦੇਖ ਕੇ ਸਾਰੇ ਲੋਕ ਹੈਰਾਨੀ ਨਾਲ ਸਿਮਰਨ ਨੂੰ ਦੇਖ ਰਹੇ ਸੀ। ਮਮਤਾ ਜੀ ਉਸਦੇ ਸਾਹਮਣੇ ਗੁੱਸੇ ਵਿੱਚ ਖੜ੍ਹੀ ਹੁੰਦੀ ਹਨ ਅਤੇ ਕਹਿੰਦੀ ਹਨ, "ਆਪਣੇ ਮਾਤਾ-ਪਿਤਾ ਦੇ ਬੁਢਾਪੇ ਦੇ ਨਾਲ ਖੇਲ ਕੇ ਚੈਨ ਨਹੀਂ ਮਿਲਿਆ ਤੈਨੂੰ, ਹੁਣ ਇਸ ਨੂੰ ਆਪਣਾ ਸ਼ਿਕਾਰ ਬਣਾਉਣ ਚੱਲਾ ਹੈਂ। ਦੇਖ ਦੁਨੀਆ ਕਿੰਨੀ ਛੋਟੀ ਹੈ, ਤੇਰਾ ਕੀਤਾ ਅੱਜ ਤੇਰੇ ਪਰ ਹੀ ਆ ਕੇ ਪਿਆ। ਤੂੰ ਸਾਨੂੰ ਬੇਘਰ ਕੀਤਾ, ਅਸੀਂ ਇੱਕ ਬਿਰਧ ਆਸ਼ਰਮ ਪਹੁੰਚੇ, ਉੱਥੇ ਤੋਂ ਦੂਸਰੇ ਬਿਰਧ ਆਸ਼ਰਮ ਅਤੇ ਉੱਥੇ ਉੱਥੇ ਦੇ ਕੰਮ ਤੋਂ ਇੱਥੇ। ਸ਼ਾਇਦ ਤੈਨੂੰ ਸਜ਼ਾ ਦਿਲਾਉਣੀ ਸਾਡੇ ਹੱਥਾਂ ਵਿੱਚ ਹੀ ਲਿਖੀ ਸੀ।" ਸਿਮਰਨ ਬੋਲੀ, "ਆਂਟੀ ਤੁਸੀਂ ਚਿੰਤਾ ਨਾ ਕਰੋ, ਇਸ ਅਨਾਥ ਨੂੰ ਹੁਣ ਇਸਦੇ ਅਸਲੀ ਘਰ ਵਾਲੇ ਮਿਲਣਗੇ ਜੇਲ੍ਹ ਵਿੱਚ।" ਸੋਨੂੰ ਗਿੜਗਿੜਾਉਂਦਾ ਹੋਇਆ ਆਪਣੇ ਮਾਤਾ-ਪਿਤਾ ਤੋਂ ਮਾਫ਼ੀ ਮੰਗਣ ਲੱਗਦਾ ਹੈ, ਪਰ ਉਸਦੇ ਮੰਮੀ-ਪਾਪਾ ਉਸ ਨੂੰ ਅੱਜ ਮਾਫ਼ ਨਹੀਂ ਕਰਦੇ। ਫਿਰ ਪੁਲਿਸ ਆ ਕੇ ਫਰਾਡ ਦੇ ਇਲਜ਼ਾਮ ਵਿੱਚ ਸੋਨੂੰ ਨੂੰ ਫੜ ਕੇ ਲੈ ਜਾਂਦੀ ਹੈ। ਮੰਡਪ ਵਿੱਚ ਮੌਜੂਦ ਸਾਰੇ ਲੋਕ ਸਿਮਰਨ ਦੇ ਲਈ ਤਾਲੀ ਵਜਾਉਣ ਪਰ ਮਜਬੂਰ ਹੋ ਜਾਂਦੇ ਹਨ ਅਤੇ ਕਹਿੰਦੇ ਹਨ ਕਿ ਜੇਕਰ ਐਸੀ ਹੀ ਕੁੜੀਆਂ ਆਪਣੇ ਲਈ ਅੱਗੇ ਵੱਧ ਕੇ ਕਦਮ ਚੁੱਕਣ ਲੱਗਣ ਤਾਂ ਐਸੇ ਲੋਕਾਂ ਦੀ ਕਦੀ ਹਿੰਮਤ ਨਹੀਂ ਹੋਵੇਗੀ ਕਿ ਉਹ ਕੁੜੀ ਦੇ ਨਾਲ ਕੁਝ ਵੀ ਗਲਤ ਕਰਨ। ਸਿਮਰਨ ਨੂੰ ਖੁਸ਼ ਰਹਿਣੇ ਦਾ ਆਸ਼ੀਰਵਾਦ ਦੇ ਕੇ ਸਾਰੇ ਲੋਕ ਮੰਡਪ ਤੋਂ ਮੁੜ ਜਾਂਦੇ ਹਨ। ਉਸਦੇ ਬਾਅਦ ਰਾਮ ਲਾਲ ਅਤੇ ਮਮਤਾ ਜੀ ਵੀ ਉੱਥੇ ਤੋਂ ਜਾਣ ਲੱਗਦੇ ਹਨ ਕਿ ਜਦੀ ਸਿਮਰਨ ਉਹਨਾਂ ਨੂੰ ਰੋਕ ਕੇ ਕਹਿੰਦੀ ਹੈ, "ਅੱਜ ਤੁਸੀਂ ਲੋਕਾਂ ਦੀ ਵਜ੍ਹਾ ਨਾਲ ਮੇਰੀ ਜ਼ਿੰਦਗੀ ਬਰਬਾਦ ਹੋਣ ਤੋਂ ਬਚ ਗਈ, ਇਸ ਲਈ ਤੁਸੀਂ ਲੋਕਾਂ ਦੇ ਲਈ ਮੇਰੇ ਕੋਲ ਕੁਝ ਹੈ। ਤੁਹਾਡਾ ਉਹ ਘਰ ਜਿਸਨੂੰ ਤੁਹਾਡੇ ਤੋਂ ਧੋਖੇ ਨਾਲ ਲੈ ਲਿਆ ਗਿਆ ਸੀ। ਅੱਜ ਦੇ ਜ਼ਮਾਨੇ ਵਿੱਚ ਜਿੱਥੇ ਲੋਕ ਸਿਰਫ਼ ਆਪਣੇ ਬਾਰੇ ਵਿੱਚ ਸੋਚਦੇ ਹਨ, ਉੱਥੇ ਤੁਸੀਂ ਲੋਕਾਂ ਨੇ ਬੇਸਹਾਰਾ ਹੋ ਕੇ ਵੀ ਮੇਰੇ ਬਾਰੇ ਵਿੱਚ ਸੋਚਿਆ। ਇਹ ਜਾਣਦੇ ਹੋਏ ਵੀ ਕਿ ਜੇਕਰ ਤੁਸੀਂ ਸੱਚ ਸਾਬਿਤ ਨਾ ਕਰ ਪਾਏ ਤਾਂ ਸੜਕ ਪਰ ਆ ਸਕਦੇ ਹੋ। ਤੁਸੀਂ ਇਹ ਜੋਖਮ ਚੁੱਕਿਆ, ਇਸ ਲਈ ਇੰਨਾ ਇਨਾਮ ਤਾਂ ਬਣਦਾ ਹੈ।" ਆਪਣੇ ਘਰ ਨੂੰ ਫਿਰ ਤੋਂ ਵਾਪਸ ਪਾ ਕੇ ਰਾਮ ਲਾਲ ਜੀ ਅਤੇ ਮਮਤਾ ਜੀ ਦੇ ਖੁਸ਼ੀ ਦੇ ਹੰਝੂ ਵਹਿ ਰਹੇ ਸੀ, ਜੋ ਸ਼ਬਦਾਂ ਵਿੱਚ ਬਿਆਨ ਕਰ ਪਾਣਾ ਮੁਸ਼ਕਿਲ ਸੀ। ਫਿਰ ਵੀ ਆਪਣੇ ਕੰਬਦੇ ਬੁੱਲ੍ਹਾਂ ਨਾਲ ਰਾਮ ਲਾਲ ਜੀ ਕਹਿੰਦੇ ਹਨ, ਬੇਟਾ, ਸਦਾ ਖੁਸ਼ ਰਹੋ ਅਤੇ ਅੱਗੇ ਤੋਂ ਕਿਸੇ ਪਰ ਵੀ ਵਿਸ਼ਵਾਸ ਕਰਨੇ ਤੋਂ ਪਹਿਲਾਂ ਸਾਡਾ ਹਾਲ ਯਾਦ ਕਰ ਲੈਣਾ, ਜੋ ਇਹਨਾਂ ਲੁੱਟੇ ਹੋਏ ਬਜ਼ੁਰਗਾਂ ਨੂੰ ਵਾਪਸ ਤੋਂ ਉਸਦਾ ਟਿਕਾਣਾ ਦਿਲਾਇਆ। ਅੱਜ ਰਾਮ ਲਾਲ ਜੀ ਅਤੇ ਮਮਤਾ ਜੀ ਆਪਣੇ ਘਰ ਵਿੱਚ ਖੁਸ਼ੀ-ਖੁਸ਼ੀ ਰਹਿੰਦੇ ਹਨ ਅਤੇ ਆਪਣਾ ਗੁਜ਼ਾਰਾ ਕਰਨੇ ਦੇ ਲਈ ਘਰ ਦੇ ਉੱਪਰੀ ਹਿੱਸੇ ਨੂੰ ਕਿਰਾਏ ਪਰ ਰੱਖ ਦਿੱਤਾ। ਉਹਨਾਂ ਨੂੰ ਹਰ ਹਫ਼ਤੇ ਇੱਕ ਆਖਿਰ ਵਿੱਚ ਕਿਸੇ ਦਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ ਅਤੇ ਉਹ ਹੈ ਉਹਨਾਂ ਦੀ ਬੇਟੀ ਸਿਮਰਨ। ਹਮੇਸ਼ਾ ਹੀ ਉੱਥੇ ਆਉਂਦੀ, ਪੂਰਾ ਦਿਨ ਉੱਥੇ ਹੀ।